ਸਤਿ ਸ਼੍ਰੀ ਅਕਾਲ ਫਰੈਂਡਸ, ਆਪਾਂ ਕੋਈ ਵੀ ਪੈਚ ਤਿਆਰ ਕਰਨਾ, ਉਹਦੇ ਆਲੇ ਦੁਆਲੇ ਗੋਟਾ ਪੱਤੀ ਲਾਉਣੀ ਆ। ਗੋਟਾ ਪੱਤੀ ਨੂੰ ਐਵੇਂ ਉਲਟੀ ਕਰਕੇ ਰੱਖ ਲੈਣਾ ਇਹਦੇ ਉੱਤੇ ਤੇ ਇਹਨੂੰ ਪਹਿਲਾਂ ਆਪਾਂ ਸਿਲਾਈ ਲਾ ਲੈਂਦੇ ਆ ਚਾਰ ਚੁਫੇਰਿਓਂ। ਆ ਦੇਖੋ ਫਰੈਂਡ, ਇਹਨੂੰ ਚਾਰ ਚੁਫੇਰਿਓਂ ਸਿਲਾਈ ਲਾ ਲਓ। ਕਾਰਨਰ ਤੋਂ ਉਸੇ ਤਰ੍ਹਾਂ ਗੋਟੇ ਨੂੰ ਐਵੇਂ ਘੁਮਾਉਣਾ, ਹਲਕਾ ਜਿਹਾ ਪੋਲਾ ਕਰਕੇ ਹਲਕਾ ਜਿਹਾ ਲੂਜ਼ ਕਰ ਦੇਣਾ ਵਾ। ਫਿਰ ਕਾਰਨਰ ਆਇਆ, ਚਕੋਰ ਨੇ ਮੇਰਾ ਜਿਹੜਾ ਹੈਗਾ ਆਪਣਾ ਪੈਚ ਚੌਰਸ ਆ, ਵਰਗਾਕਾਰ ਜਿਹਨੂੰ ਕਹਿ ਦਿੰਦੇ ਆਪਾਂ ਪੰਜਾਬੀ 'ਚ। ਕਾਰਨਰ ਤੇ ਆ ਕੇ ਸੂਈ ਅੰਦਰ ਹੀ ਰਹੇ ਤੇ ਆਪਾਂ ਗੋਟੇ ਨੂੰ ਘੁਮਾ ਲੈਣਾ ਜੀ। ਆ ਦੇਖੋ ਜੀ, ਜਦੋਂ ਆਪਾਂ ਲਾਉਣਾ ਇਹਨੂੰ ਇਸ ਤਰ੍ਹਾਂ, ਇਹਨੂੰ ਆਹ ਜਿਹੜਾ ਆਪਾਂ ਲਾਇਆ ਇਹਨੂੰ ਇਸ ਤਰ੍ਹਾਂ ਬਾਹਰ ਕਰ ਦੇਣਾ, ਸਿਰਫ ਕਿਨਾਰੀ ਆਪਣੀ ਦਿਸਣੀ ਚਾਹੀਦੀ ਹੈ। ਪ੍ਰੈਸ ਨਾਲ ਦਬਾ ਕੇ ਇਸ ਤਰ੍ਹਾਂ ਆਪਣਾ ਜਿਹੜਾ ਇਹ ਪੈਚ ਆ ਤਿਆਰ ਹੋ ਗਿਆ ਤੇ ਇਹਨੂੰ ਇਸ ਤਰ੍ਹਾਂ ਕਿਸੇ ਵੀ ਅਸੀਂ ਜਗ੍ਹਾ ਤੇ ਐਵੇਂ ਲਗਾ ਸਕਦੇ ਹਾਂ ਜੀ।